ਖਾਣਾ ਕੁੰਕਲਾ ਦੇ ਅਧੀਨ ਪੈਂਦੇ ਸੰਗੇ ਦੇ ਵਾਸੀ ਲਾਪਰੇਤ ਸਿੰਘ ਨੇ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਸ਼ਿਕਾਇਤ ਦੇ ਕੇ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਕੁਝ ਦਿਨਾਂ ਪਹਿਲਾਂ ਉਸਦੇ ਭਰਾਮਨਪ੍ਰੀਤ ਸਿੰਘ ਦੀ ਮੌਤ ਹੋਈ ਸੀ ਬਲਕਿ ਉਹ ਕੋਈ ਸੜਕੀ ਹਾਦਸਾ ਨਹੀਂ ਐ ਲੁੱਟ ਤੇ ਖੂਨ ਦੀ ਨੀਅਤ ਦੇ ਨਾਲ ਉਸ ਦਾ ਕਤਲ ਕੀਤਾ ਗਿਆ ਜਿਸ ਦੀ ਬਰੀਕੀ ਦੇ ਨਾਲ ਜਾਂਚ ਹੋ ਲਾਪਰੇਤ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਸ ਦਾ ਭਰਾਮਨਪ੍ਰੀਤ ਅਤੇ ਉਸ ਦਾ ਦੋਸਤ ਨਿਰਮਲ ਸਿੰਘ ਰੋਜ਼ਾਨਾ ਦੀ ਤਰ੍ਹਾਂ ਰਾਤ ਨੂੰ ਰੋਟੀ ਖਾ ਕੇ ਸੈਰ ਦੇ ਲਈ ਗਏ ਤੇ ਪਿੰਡ ਦੇ ਸ਼ਮਸ਼ਾਨ ਘਰ ਦੇ ਨੇੜੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹਨਾਂ ਦਾ ਭਰਾ ਜਿਹੜਾ ਉਹਨਾਂ ਨੂੰ ਪਿਆ ਮਿਲਿਆ ਉਸਦੇ ਦੋਸਤ ਨਿਰਮਲ ਸਿੰਘ ਨੂੰ ਮਾਮੂਲੀ ਸੱਟਾਂ ਆਈਆਂ ਤੇ ਮਨਪ੍ਰੀਤ ਸਿੰਘ ਨੂੰ ਇਲਾਜ ਦੇ ਲਈ ਜਦ ਹਸਪਤਾਲ ਲਿਆਂਦਾ ਗਿਆ ਤਾਂ ਉੱਥੇ ਉਸਦੀ ਮੌਤ ਹੋ ਜਾਂਦੀ ਹੈ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪੁਲਿਸ ਨੇ ਇਹ ਪਛਾਤੇ ਵਾਹਨ ਵੱਲੋਂ ਫੇਟ ਮਾਰਨ ਕਾਰਨ ਹਾਦਸੇ ਦਾ ਮਾਮਲਾ ਦਰਜ ਕੀਤਾ ਜਦ ਕਿ ਮਨਪ੍ਰੀਤ ਸਿੰਘ ਦੀ ਮੌਤ ਲੁੱਟ ਤੇ ਖੋਹ ਦੀ ਨੀਅਤ ਦੇ ਨਾਲ ਲੁਟੇਰਿਆਂ ਦੇ ਵੱਲੋਂ ਹਮਲਾ ਕਰਕੇ ਹੋਈ ਉਸਦੀ ਜਾਨ ਲੈ ਗਈ ਹੈ ਤੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪਿੰਡ ਸੰਗੇ ਨੇੜੇ ਰੋਜ਼ਾਨਾ ਦੇ ਰਾਤ ਲੁੱਟਖੋ ਦੀਆਂ ਵਾਰਦਾਤਾਂ ਹੁੰਦੀਆਂ ਨੇ ਮਨਪ੍ਰੀਤ ਸਿੰਘ ਦਾ ਵੀ ਲੁੱਟਖੋ ਕਾਰਨ ਕਤਲ ਹੋਇਆ ਤੇ ਪਿੰਡੇ ਕੁਝ ਹੋਰ ਵਿਅਕਤੀ ਜਿਨ੍ਹਾਂ ਤੋਂ ਨਾ ਇਸ ਰੋਡ ਤੇ ਲੁੱਟਖੋ ਦੀ ਵਾਰਦਾਤ ਹੋਈ ਉਹਨਾਂ ਤੇ ਉਹਨਾਂ ਲੋਕਾਂ ਦਾ ਕਹਿਣਾ ਹੈ ਕਿ ਸੜਕ ਤੇ ਰਾਤ ਦੇ ਵੇਲੇ ਲੁੱਟਖੋ ਦੀ ਨੀਅਤ ਦੇ ਨਾਲ ਹਮਲੇ ਕੀਤੇ ਜਾਂਦੇ ਨੇ ਪਿੰਡ ਵਾਸੀ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਕਮਿਸ਼ਨਰ ਲੁਧਿਆਣਾ ਅੱਗੇ ਇਨਸਾਫ ਦੀ ਮੰਗ ਕੀਤੀ ਹੈ ਕਿ ਹਾਦਸਾ ਨਹੀਂ ਇਹ ਕਤਲ ਹੈ ਤੇ ਇਸ ਦੀ ਬਰੀਕੀ ਨਾਲ ਜਾਂਚ ਹੋਵੇ ਸ਼ੁਕਰਵੰਦ ਸਿੰਘ ਅੰਡ ਅੰਡ ਮੇਰਾ ਹੈਡ ਹੋਆ ਹਾਂ ਕਿ ਮਾਮਲਾ ਸੀ ਜਸਤੀ ਲੱਗਦੇ ਸੀ ਇਹ ਲੋੜੇ ਮੇਰੇ ਅਤੀਜਾ ਜੀ ਮੈਨਾਂ ਦਾ ਫਖੜੀ ਲੱਗਦਾ ਇਹਨਾਂ ਨੂੰ ਮੈਂ ਜਦੋਂ ਇਸੇ ਬਿਲੋਂ ਹਸਪਤਲ ਇੱਕ ਐਕਸੀਡੈਂਟ ਹੋਣ ਤੋਂ ਬਾਅਦ ਇਹ ਦੋਨੋਂ ਕੋ ਮਨ ਜਾਦੇ ਤੇ ਬਸੇ ਨਰਮਨਤਨ ਤੇ ਮਨਪ੍ਰੀਤ ਸਿੰਘ ਜੀ ਇਹ ਦੋ ਤਰੀਕ ਦੀ ਗੱਲ ਆ ਸ਼ਾਮ ਨੂੰ ਸਵੇਕ 8 ਵਜੇ ਤੱਕ ਤੈਗਰੀ ਮੇ ਉੱਥੇ ਪਹੁੰਚੇ ਨੇ ਮੜੀਆਂ ਦੇ ਤੋਂ ਕੋਮ ਦੇ ਨਾਮ ਤੇ ਹਾਂਜੀ ਕੰਡ ਦੀ ਮੜੀਆਂ ਦੇ ਨਾਲ ਮੜੀਆਂ ਦੇ ਮੜੀਆਂ ਦੇ ਕੋਲੇ ਉੱਥੇ ਜਾਂਦੇ ਜਾਂਦੇ ਇਹਨਾਂ ਤੇ ਕਿਸੇ ਚੀਜ਼ ਦਾ ਜਣੀ ਜਿਸ ਟਾਈਪ ਦਾ ਕਹਿੰਦੇ ਐਟੈਕ ਹੋਇਆ ਟੈਕ ਹੋਣ ਤੋਂ ਬਾਅਦ ਇਹ ਦੋਨੋਂ ਉੱਥੇ ਗਰੇ ਗਰੇ ਪਏ ਸਨ ਇੱਕ ਦੇਖਣਾ ਲੱਗਿਆ ਹਾ ਤਾਂ ਦੂਜਾ ਕਰੋੜ ਤੇ ਗੱਬੇ ਪਿਆ ਥਾ ਤੇ ਉਧਰੋਂ ਮੈਡੀਕਲ ਮੁੰਡੇ ਜਿਵੇਂ ਆਉਂਦੇ ਆ ਉਹਨਾਂ ਨੇ ਚੱਕੇ ਚੱਕੇ ਇਹਨਾਂ ਨੂੰ ਸਿਵਲ ਹਸਪਤਲ ਲੈ ਕੇ ਜਾਂਦਾ ਗਿਆ ਜੀ ਸਿਵਲ ਹਸਪਤਲ ਦੇ ਇਹਨਾਂ ਨੇ ਫਿਰ ਉਹਨਾਂ ਨੇ ਅੱਗੇ ਕਿਹਾ ਵੀ ਮੇਜਰ ਸੱਟ ਹੈ ਇਹਨਾਂ ਨੂੰ ਅੱਗੇ ਐਮਰਜੈਂਸੀ 'ਚ ਭੇਜਿਆ ਜਾਵੇ ਤੇ ਇਹਨਾਂ ਨੂੰ ਅਸੀਂ ਡੀ ਐਮ ਸੀ ਲੈ ਕੇ ਡੀ ਐਮ ਸੀ ਤੋਂ ਪੀ ਜੇ ਲੈ ਕੇ ਜਾਇਆ ਜੀ ਜੀ ਜੇ ਜਾ ਕੇ ਇਹਨਾਂ ਦਾ ਪੂਰਾ ਚੈੱਕ ਹੋਣ ਤੋਂ ਬਾਅਦ ਜੇ ਇਹਨਾਂ ਦੀ ਸਕੈਨ ਆਉਣ ਤੋਂ ਬਾਅਦ ਡਾਕਟਰ ਸਾਹਿਬ ਨਾਲ ਮੇਰੀ ਗੱਲ ਵੀ ਹੋਈ ਡਾਕਟਰ ਸਾਹਿਬ ਕਹਿੰਦੇ ਜੀ ਇਹਨਾਂ ਦੇ ਬ੍ਰੇਨ ਤੇ ਕੋਈ ਜ਼ਬਰਦਸਤ ਸੱਟ ਲੱਗੀ ਆ ਕਿਸੇ ਚੀਜ਼ ਨਾਲ ਇਹਦਾ ਅਟੈਕ ਹੋਇਆ ਕਿ ਉਹਦੇ ਕਰਕੇ ਇਹਨਾਂ ਦਾ ਇਹ ਕੰਮ ਹੋ ਗਿਆ ਸੱਟ ਮਾਰੀ ਗਈ ਮਾਰੀ ਗਈ ਆ ਜੀ ਤੇ ਮੈਂ ਉਹਨਾਂ ਨੂੰ ਕਿਹਾ ਵੀ ਕਿ ਕਹਿੰਦੇ ਵੀ 75% ਦਿਮਾਗ ਇੱਕ ਪਾਸੇ ਚਲੇ ਗਿਆ ਇਹਨਾਂ ਦਾ ਦਿਮਾਗ ਤੋਂ 75% ਇੱਕ ਚਲੇ ਗਿਆ ਇੱਕ ਜਵੜਾ ਆ ਚੀਜ਼ੇ ਦੀ ਹਿੱਲੀ ਗਾ ਹੋਰ ਇਹਦੇ ਕਿਸੇ ਵੀ ਸੱਟ ਨਹੀਂ ਥੀ ਹੋਰ ਕਿਸੇ ਸੱਟ ਨਹੀਂ ਥੀ ਆਪਰੇਸ਼ਨ ਹੋਇਆ 3 ਤਰੀਕ ਨੂੰ ਇਹਨਾਂ ਦਾ 4 ਤਰੀਕ ਨੂੰ ਪੌਣੇ 12 ਵਜੇ ਨਾ ਸੱਟਾਂ ਚੱਲਦੇ ਹੋਏ ਇਹਨਾਂ ਦੀ ਡੈਥ ਹੋ ਗਈ ਆ ਅੱਛਾ ਜੀ ਤੇ ਅਸੀਂ ਪੁਲਿਸ ਨੂੰ 4 ਤਰੀਕ ਤੋਂ ਲੈ ਕੇ 9 ਤਰੀਕ ਤੱਕ ਲਗਾਤਾਰ ਰਿਪੋਰਟ ਕਰਦੇ ਆ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਦ ਪ੍ਰੈਸ਼ਰ ਪੂਰਾ ਪਿਆ ਜੀ ਤੁਹਾਨੂੰ ਕੋਈ ਲੱਗਦਾ ਵੀ ਪਹਿਲਾਂ ਵੀ ਅਜਿਹੀ ਘਟਨਾ ਹਮ ਇਸ ਪਿੰਡ ਚ ਵਾਪਰੀ ਤੁਸੀਂ ਇਹਨਾਂ ਦੇ ਸੁਣੇ ਹਾਂ ਹਾਂਜੀ ਪਹਿਲਾਂ ਵੀ ਇੱਕ ਪਿੰਡ ਵਾਲੇ ਦੱਸ ਰਹੇ ਨੇ ਵੀ ਇੱਥੇ ਕੁਝ ਘਟਨਾਵਾਂ ਹੋਈਆਂ ਨੇ ਟਾ ਉਥੇ ਉਸੀ ਜਗ੍ਹਾ ਤੇ ਵੀ ਹੋਈਆਂ ਨੇ ਬਾਰ ਵੀ ਰੋਕਦੇ ਨੇ ਰੋਕ ਕੇ ਇੱਕ ਦੋ ਕਾਲ ਹੋਏ ਨੇ ਤੁਹਾਨੂੰ ਪਹਿਚਾਣ ਹੋਈ ਕਿਸੇ ਨਹੀਂ ਕਿਸੇ ਪਹਿਲਾਂ ਵੀ ਕਿਸੇ ਨਹੀਂ ਕੋਈ ਪਹਿਚਾਣ ਨਹੀਂ ਕੋਈ ਪੜਿਆ ਨਹੀਂ ਗਿਆ ਪਹਿਲਾਂ ਵੀ ਜੀ ਕੀ ਨਾਮ ਹੈ ਜੀ ਕੈਪਟਨ ਜੋਧਾ ਸਿੰਘ ਮੈਂ ਸਰਪੰਚ ਦਾ ਹਸਬੰਦ ਅੱਛਾ ਜੀ ਹਾਂਜੀ ਇਹ ਪਿੰਡ ਚ ਘਟਨਾਵਾਂ ਹੋਤੀਆਂ ਸੀ ਮਾਮਲਾ ਘਟਨਾ ਮਾਜੀ ਸਾਨੂੰ ਸ਼ਾਮ ਨੂੰ 9 ਵਜੇ ਪਤਾ ਚੱਲਿਆ ਜਦੋਂ ਇਹ ਹਸਪਤਾਲ 'ਚ ਪਹੁੰਚ ਗਏ ਸੀ ਤੇ ਬਾਕਿੰਗ ਲਈ ਦੋਨੋਂ ਲੜਕੇ ਜਾ ਰਹੇ ਸੀ ਤੇ ਜਦੋਂ ਇਹ ਬਾਹ ਕਰਦੇ ਕਰਦੇ ਉੱਥੇ ਪਹੁੰਚੇ ਆ ਪਿੰਡ ਦੀਆਂ ਮੜੀਆਂ ਕੋਲੇ ਉੱਥੇ ਇਹਨਾਂ ਤੇ ਜਾ ਅਟੈਕ ਹੋਇਆ ਮਤਲਬ ਇਹ ਜੋ ਕਹਿ ਰਹੇ ਆ ਵਿੱਚ ਵੀ ਮੋਟਰਸਾਈਕਲ ਵੀ ਉੱਪਰ ਜੀ ਲੰਗੇ ਆ ਤੇ ਅਟੈਕ ਹੋਇਆ ਐਕਚੁਅਲੀ ਕਿਉਂਕਿ ਉਹ ਸੱਤ ਸੱਟਾਂ ਮੁੰਡੇ ਤੇ ਅਟੈਕ ਤੋਂ ਬਾਅਦ ਫਿਰ ਇਹਨਾਂ ਨੂੰ ਪਹਿਲਾਂ ਸਮਰਾਲੇ ਹਸਪਤਾਲ 'ਚ ਲੈ ਕੇ ਗਏ। ਜੀ। ਉੱਥੋਂ ਫਿਰ ਇਹ ਦੋ ਪਾਰਟਾਂ 'ਚ ਹੋ ਗਏ। ਜੀ। ਇਹ ਮਾਛੀਵਾੜੇ ਚਲੇ ਗਏ ਤੇ ਨਰਮਲ ਸਿੰਘ ਤੇ ਮਨਪ੍ਰੀਤ ਨੂੰ ਇਹਨਾਂ ਨੇ ਵਿਚਾਰ ਕਰਕੇ ਡੀਐਮਸੀ ਭੇਜਤਾ ਡੀਐਮਸੀ ਤੋਂ ਫਿਰ ਚੰਡੀਗੜ੍ਹ ਭੇਜਿਆ। ਬੜੀ ਇਹ ਘਟਨਾਵਾ ਤੁਸੀਂ ਸਰਪੰਚ ਉਹ ਘਟਨਾਵਾ ਵਾਪਰ ਰਹੀਆਂ ਪਿੰਡ ਦੇ ਵਿੱਚ ਪਹਿਲਾਂ ਵੀ ਵਾਪਰੀਆਂ ਕੋਈ ਲੱਗਦੀ। ਪਹਿਲਾਂ ਵੀ ਵਾਪਰੀਆਂ ਨੇ। ਕਿੰਨੀਕ ਵਾਪਰੀਆਂ ਦੀ ਕੋਈ? ਮਤਲਬ ਪਹਿਲਾਂ ਇਹਨਾਂ ਦਾ ਕੇਸ ਇਹ ਹੋ ਜਾਂਦਾ ਸੀ ਵੀ ਉੱਥੇ ਰੁਕਦਾ ਨਹੀਂ ਸੀ ਬੰਦਾ। ਹਾਂਜੀ। ਪਹਿਲਾਂ ਤਾਂ ਇਹ ਮੁੰਡੇ ਦਾ ਜਿਹੜਾ ਬੜਾ ਫਰਾ ਇਹਨੂੰ ਇੱਕ ਵਾਰੀ ਇੱਧਰ ਸਾਡੇ ਹੋੜਾ ਹੱਡਾ ਰੋੜੀ ਪੈਂਦੀ ਉਹ ਫੇਰ ਓਕੇ ਹੈ ਇੱਕ ਵਾਰੀ ਇੱਥੇ ਹੀ ਸ਼ਮਸ਼ਾਨ ਘਾਟ ਕੋਲੇ ਇਹ ਕਿੰਨੀ ਦਿੱਕਤ ਨਾ ਮਾਉਂਗੀ ਪਹਿਲਾਂ ਇਹ ਤਿੰਨ ਕਿ ਤਾਂ ਮੇਰੇ ਪੈਨਸ਼ਨ ਆਉਣ ਤੋਂ ਬਾਅਦ ਚ ਮੈਂ ਹੁਣੇ ਨਵੰਬਰ ਚ ਪੈਨਸ਼ਨ ਆਇਆ ਤਿੰਨ ਕਿ ਤਾਂ ਮੇਰੇ ਪੈਨਸ਼ਨ ਆਉਣ ਤੋਂ ਬਾਅਦ ਚ ਹੋਈਆਂ ਨੇ ਜੀ ਤੁਸੀਂ ਕੋਈ ਇਹਦੀ ਕੋਈ ਕੰਪਲੇਟ ਦੱਸੀ ਨਹੀਂ ਕਿ ਅਜ ਕੰਪਲੇਂਟ ਸਰਪੰਚ ਕੋਲੇ ਕੋਈ ਉੱਠ ਕੇ ਆਇਆ ਨਹੀਂ ਹੈ ਇੱਕ ਸਾਡੇ ਰਣਜੀਤ ਸਿੰਘ ਆ ਪੋਸ਼ ਦਿਨ ਪਹਿਲਾਂ ਹੀ ਉਸੇ ਰੋੜ ਦੇ ਉੱਤੇ ਉਹ ਤੋਂ 10 ਮੀਟਰ ਅੱਗੇ ਪਿੱਛੇ ਉਹਦੇ ਵੀ ਦੋਨੇ ਸਤਾਂ ਦੇ ਉੱਤੇ ਬਾਹਰ ਹੋਏ ਤੇ ਉਹਨਾਂ ਨੇ ਵੀ ਕੰਪਲੇਂਟ ਜਾ ਕੇ ਕੀਤੀ ਨਹੀਂ ਕਿਹਾ ਇੱਥੇ ਟ੍ਰੀਟਮੈਂਟ ਲੈ ਕੇ ਰਹੇ ਕੰਪਲੇਂਟ ਕਿਸੇ ਨੇ ਨਹੀਂ ਪਹਿਲਾਂ ਕਰੀ ਤੇ ਪਹਿਲਾਂ ਇਹ ਮਤਲਬ ਹੁੰਦਾ ਰਿਹਾ ਠੀਕ ਹੈ ਜੀ ਤੇ ਕੀ ਹੁਣ ਅੱਗੇ ਦੁਆਰਾ ਹੁਣ ਤਕਰੀਬਨ ਤਕਰੀਬਨ ਮੈਂ ਤੇ ਮੇਰੀ ਮੈਡਮ ਚੌਂਕੀ ਚ ਇਹ ਜਿਹੜੇ ਇਹਨਾਂ ਦੇ ਮੁੰਡੇ ਦੇ ਫੁੱਫੜ ਜੀ ਆ ਇਹਨਾਂ ਦੇ ਨਾਲ ਵੀ ਕੱਲੇ ਵੀ ਪੂਰੀ ਪਿੰਡ ਦੀ ਪੰਚਾਇਤ ਲੈ ਕੇ ਇਹਦਾ ਮਤਲਬ ਇਨਸਾਫ ਜੇ ਸਾਨੂੰ ਚਾਹੀਦਾ ਕਈ ਵਾਰੀ ਜਾਇਆ ਹੈ ਪਰ ਭੋਗ ਪੈਣ ਵਾਲਾ ਹੋ ਗਿਆ ਹਜੇ ਤੱਕ ਇਨਸਾਫ ਮਿਲਿਆ ਨਹੀਂ ਜਿਹੜੀ ਪਹਿਲਾਂ ਉਹ ਕਾਂਡ ਹੋਇਆ ਕੋਈ ਜਾਂ ਕੋਈ ਘਟਨਾਵਾਂ ਵਾਪਰੀਆਂ ਉਹਨਾਂ ਦੇ ਬਾਰੇ ਕੰਪਲੇਟ ਹੁਣ ਦੁਬਾਰਾ ਦਿੱਤੀ ਨਹੀਂ ਨਹੀਂ ਸਾਨੂੰ ਜਦੋਂ ਇਹਨਾਂ ਦੀ ਕੋਈ ਰਿਪੋਰਟ ਨਹੀਂ ਸੀ ਸਾਨੂੰ ਕਿਹਾ ਗਿਆ ਨਾਲ ਦੇ ਪੰਡਾ ਨੇ ਵੀ ਭਈ ਉਹ ਜਿਹੜਾ ਤੁਹਾਡਾ ਸੰਖਾਨ ਘਾਟ ਆ ਉਹ ਇੱਕ ਜੇਲ ਬਣਿਆ ਪਿਆ ਉਹਦੀ ਜਗ੍ਹਾ ਤੋਂ ਓਨੀ ਰਹਿਣੀ ਉਹਦੀਆਂ ਥੁੜੀਆਂ ਦੁਬਾਰਾ ਡਾਊਨ ਕੀਤੀਆਂ ਜਾਣ ਫਿਰ ਅਸੀਂ ਪੰਚਾਇਤੀ ਮਤਾ ਪਾ ਕੇ 1.5 ਮਹੀਨਾ ਬੈਠ ਕੇ ਰੀਸੈਕਟਰੀ ਸਾਹਿਬ ਦੀ ਜਦੋਂ ਫਿਰ ਸੈਕਟਰੀ ਦਾ ਫੋਨ ਆਇਆ ਫਿਰ ਅਸੀਂ ਦੁਬਾਰਾ ਡਾਊਨ ਕਰਨੀ ਸ਼ੁਰੂ ਕਰੀ ਫਿਰ ਜਦੋਂ ਦੁਵਾਰਾ ਡਾਊਨ ਹੋ ਰਹੀਆਂ ਸੀ ਸਾਡੇ ਹਸਾਬ ਕਾ ਸਰਪੰਚ ਆ ਇੱਕ ਪਰਮਜੀਤ ਕੌਰ ਉਹ ਪੱਤਰਕਾਰ ਲੈ ਕੇ ਆਏ ਸਾਨੇ ਹਾਲ ਤੋਂ ਉਹ ਕਹਿੰਦੇ ਵੀ ਇਹ ਸਾਡੀ ਮਰਜ਼ੀ ਤੋਂ ਬਿਨਾਂ ਹੀ ਦੁਵਾਰਾ ਡਾਊਨ ਹੋ ਗਈ ਅਸੀਂ ਕਹਿੰਦੇ ਵੀ ਇੱਥੇ ਵਾਰਦਾਤਾਂ ਹੁੰਦੀਆਂ ਨੇ ਕਹਿੰਦੇ ਵੀ ਕੋਈ ਵਾਰਦਾਤ ਨਹੀਂ ਹੁੰਦੀ ਉਹਨਾਂ ਦੇ ਜਵਾਬ ਸੀ ਜਰ ਕੇ ਮਤਾ ਪਾਇਆ ਗਿਆ ਮਤਾ ਪਾਇਆ ਹੈ ਮਤੇ ਦੀ ਨਾਲ ਫੋਟੋ ਲਈ ਆ ਫਿਰ ਉਹਨੂੰ ਜੀ ਦਾ ਮੇਰਾ ਨਾਮ ਲਖੀ ਸਿੰਘ ਆ ਜੀ ਮੇਰਾ ਭਰਾ ਠੀਕ ਆ ਜੀ ਮਨਪ੍ਰੀਤ ਮੇਰੇ ਨਾਲ ਸੀ ਉਹ ਮੈਂ ਉਸ ਟਾਈਮ ਉਹ ਪ੍ਰਾਈਵੇਟ ਫੈਕਟਰੀ ਡਿਊਟੀ ਕਰਦਾ ਮੈਂ ਉਹ ਡਿਊਟੀ ਤੋਂ ਆ ਰਿਹਾ ਸੀ ਰਿਆਉਣ ਤੋਂ ਪਹਿਲਾਂ ਇਹ ਕੰਮ ਹੋ ਚੁੱਕਿਆ ਸੀਗਾ ਉਸ ਤੋਂ ਪਹਿਲਾਂ ਪੈਂਡ ਦੇ ਮੁੰਡੇ ਸੀਗੇ 7-8 ਜਣੇ ਉਹਨੂੰ ਗੱਡੀ 'ਚ ਪਾ ਰਹੇ ਸੀਗੇ ਚੱਕੇ ਨਾਲ ਮੈਂ ਵੀ ਪਿਆ ਸੀ ਤੇ ਸਮਰਾਲੇ ਲੈ ਗਏ ਸਮਰਾਲੇ ਵਾਲੇ ਨੇ ਜਵਾਬ ਦਿੱਤਾ ਤੇ ਵੀ ਟੀਐਮਸੀ ਲੋਕੇ ਚੁੱਪ ਚੁੱਪ ਸਾਡੀ ਇਹ ਇਵੈਂਟ ਹੈ ਸਾਨੂੰ ਉਹਨਾਂ ਨਾਲ ਮਿਲਣਾ ਚਾਹੀਦਾ ਵਾ ਫਿਰਮ ਤੁਹਾਡੇ ਨਾਲ ਵੀ ਹੋਈ ਤੁਸੀਂ ਮੈਂਟਰ ਮੈਨੂੰ ਵੀ ਇੱਕ ਦੋ ਗਾੜੀ ਘੇਰੇ ਆਇਆ ਜਿਨ੍ਹਾਂ ਨੇ ਘੇਰੇ ਕੋਈ ਪਤਾ ਤੁਹਾਨੂੰ ਲੱਗ ਰਿਹਾ ਕੋਈ ਨਹੀਂ ਪਤਾ ਨਹੀਂ ਲੱਗਿਆ ਸੀਗਾ ਦੋ ਵਾਰੀ ਮੇਰੇ ਤੇ ਵੀ ਹਮਲਾ ਹੋਇਆ ਉਸ ਤੋਂ ਬਾਅਦ ਮੇਰਾ پورا ਮੈਨੂ ਲੈਣ ਜਾਂਦਾ ਹੁੰਦਾ ਸੀ ਮੇਰੀ ਜਾਨ ਬਚਾਉਣਾ ਬਚਾਉਣਾ ਤੇ ਦਿੱਚਣ ਨੂੰ ਤੇ ਕੇ ਕਿਹਨਾ ਮੰਨਦਾ ਦਾ ਲੰਗ ਨਰਮ ਸੀ ਠੀਕ ਹੁਣ ਰੇਤੀ ਜੀ ਤੁਸੀਂ ਨਾਲ ਸੀ ਉਸ ਦਿਨ ਜਦੋਂ ਹੱਥ ਕਰ ਰੋ। ਹਾਂਜੀ। ਕੀ ਗੱਲ ਬਾਤ ਹੋਈ ਥੋੜਾ ਜਿਹਾ। ਪਹਿਲਾਂ ਤਾਂ ਜੀ ਅਸੀਂ ਸਿੰਪਲ ਕਰੋ ਜਿੱਦਾਂ ਉਹਨਾਂ ਨੇ ਮੈਨੂੰ ਕੋਈ ਦਿੱਤਾ ਜਾਂ ਕਈ ਵਾਰ ਮੈਂ ਫੋਨ ਕਰ ਲੈਂਦਾ ਸੀ ਕਿ 8 ਵਜੇ ਕੋਈ ਕਹਿੰਦੇ ਜੀ ਉਸ ਦਿਨ ਸਾਹਮਣੇ ਵਾਲਾ ਮੁੰਡਾ ਸੋਣੇ ਕਨਾਂ ਮਰੀ ਜਾਂ ਪਰ ਅਸੀਂ ਕੋਈ ਤੁਰੇ ਉਹ ਕਹਿੰਦਾ ਬਾਤ ਨਹੀਂ ਮਿਲਿਆ ਉਹ ਮੁੰਡਾ ਮਿਲਿਆ ਮਨਪੀ। ਤਾਂ ਕਹਾਂ ਮਨੇ ਤੇਲੀ ਇੱਕ ਖਾਲੀ ਅਸਾਇ। ਨਾ ਤਾਂ ਇਹ ਸੋਚਦੇ ਕਿਥੇ ਕੰਨਦਲ ਛੋਟੀ ਦੀ ਲੋਡਿੰਗ ਕੁੱਤੀ ਹੁੰਦੇ ਨੇ ਸਿਰਫ ਉਹ ਹੈਗੇ ਉਸ ਤੋਂ ਬਾਅਦ ਅਸੀਂ ਜਾਣਦੇ ਆ ਕਿ ਕਰਿਆਨਾ ਸੂਰ ਹੈ ਜੀ ਤੇ ਸਾਨੂੰ ਦੋ ਮੁੰਡੇ ਮਿਲੇ ਪਿੰਡ ਨੂੰ ਇੱਕ ਤੁਹਾਨੂੰ ਮਿੱਠਾ ਇੱਕ ਬਿੰਨੀ ਉਹ ਸਾਨੂੰ ਕਹੇ ਸੀ ਕਿ ਹੁਣ ਲੋਡ ਦੀ ਚਾਲ ਦੀ ਵੀ ਬੰਦੇ ਦਾ ਫੜੇਗੇ ਇਹ ਕਨਾਲ ਚਲੋ ਬੰਨਣਾ ਚਾਹੀਦਾ ਜਿਹੜੇ ਬੰਦੇ ਮਿਲੇ ਜਿਹੜੇ ਲੁਕਾ ਹੋਣਾ ਬਾਗ ਦਾ ਸਾਡੇ ਉਹ ਸੋਗੇ ਗਏ ਸੀ ਕੋੜਾ ਤੇ ਮੇਰੇ ਸਾਥੀ ਵੀ ਮੁੰਡਾ ਹੀ ਸੀ ਨਾ ਨਹੀਂ ਤੇ ਉਹ ਮਿਲਿਆ ਉਹ ਨਾਲ ਇਹ ਮਜ਼ਾਕ ਕਰਦਾ ਸੀ ਇਹਨਾਂ ਹਾਣੀ ਸੀ ਤੇ ਉਹਨੂੰ ਕਿਹਾ ਵੀ ਆ ਜਾ ਤੇਲੀ ਤੇ ਉਹ ਤਾਂ ਮੇਰੇ ਪੈਰ ਤੇ ਦਰਦਾ ਮੈਂ ਨਹੀਂ ਜਾ ਸਕਦਾ ਉਸ ਤੋਂ ਬਾਅਦ ਵੀ ਅਸੀਂ ਚੱਲਦੇ ਹਾਂ ਸੋਕਣਾ ਥੋੜੇ ਜੇ 10-15 ਕਦਮ ਗਿਆ ਮੂਹ ਤੱਕ ਉਸ ਤੋਂ ਬਾਅਦ ਅਸੀਂ ਦੋਨੋਂ ਜਣੇ ਚੱਲਦੇ ਦੋਨੋਂ ਜਣੇ ਜਾਂਦੇ ਨਾਰਮਲ ਘਰੇਲੀ ਗੱਲਾਂ ਵੀ ਕਰਦੇ ਪਏ ਸੀਗੇ ਵੀ ਇਹ ਡਿਗਰੀ ਦਾ ਕੰਮ ਕਰਦਾ ਸੀ ਮੁੰਡਾ ਤੇ ਆਪਣੇ ਇੱਕ ਦੋ ਕੋਠੀਆਂ ਬਣਦੀਆਂ ਨੇ ਏਰੀਏ 'ਚ ਉਹ ਵੀ ਗੱਲਾਂ ਕਰਦਾ ਸੀ ਮੈਂ ਇੱਕ ਨੇ ਮੇਰੇ ਨਾਲ ਉੱਪਰਾਂ ਜਿਹੜਾ ਵੀਰ ਕੋਈ ਕੰਮ ਕਰਦਾ ਉਹਦੀ ਗੱਲ ਪਹਿਲਾਂ ਵੀ ਹੱਲ ਹੋਇਆ ਸੀ ਮੇਰੇ ਤੋਂ ਨਿਕਲੇਗਾ ਇਹ ਇੱਕ ਕਟਾ ਜਿਵਾੜਾ ਫ੍ਰੈਕਚਰ ਹੈ ਸਿਰਲੀਆ ਟੋਪੜੀ ਦਾ ਹੋਇਆ ਤੇ ਆ ਤਾਂਕੇ ਲੱਗੇ ਤੇ ਇੱਕ ਹੱਥ ਫ੍ਰੈਕਚਰ ਲੱਗਿਆ ਠੀਕ ਹੈ ਤੇ ਕੀ ਨਾਮ ਹੈ ਗੁਰਜੀਤ ਸਿੰਘ ਹਾਂ ਕਿਹਦੇ ਤੋਂ ਹਾਂਜੀ ਕੀ ਕੰਮ ਹੈ ਤੁਹਾਡੇ ਨਾਲ ਵੀ ਬੱਕਰੀ ਕੀ ਹੈ ਹਾਂਜੀ ਮੈਂ ਕੰਮ ਤੋਂ ਡਿਊਟੀ ਕਰ ਰਿਹਾ ਹਾਂ ਹਾਂਜੀ ਲਗਭਗ 4:30 ਹਾਂਜੀ ਬਸ ਉਤਰਿਆ ਜਦੋਂ ਗੜਮੱਟ ਰਾਸਤੇ ਜਾ ਗਿਆ ਤਾਂ ਮਰਦੋਂ ਦੋ ਬੰਦੇ ਮੁੱਢ ਸੇ ਉੱਤੇ ਆਏ ਕ੍ਰਾਸ ਕਰ ਗਏ ਮੈਨੂੰ ਜਿਹਨੂੰ ਇੱਕ ਮਗੋਂ ਗੱਡੀ ਆ ਰਹੀ ਦੀ ਜੋ ਗੱਡੀ ਕਿਦੋਂ ਸੱਗੀ ਉਹ ਤੋਂ ਵਾਪਸ ਮੁੜ ਗਈ ਜਦੋਂ ਗਏ ਤਾਂ ਉੱਤਰੇ ਤਾਂ ਉੱਤਰੇ ਮਨਨ ਕਹੜੇ ਕਿਹੜੇ ਪਿੰਡ ਰਸਤਾ ਜਾਂਦਾ ਉਹਦੇ ਵਾਰ ਆਪਣੇ ਵਿਚਾਰ ਲਈ ਵਜਦਾਈ ਆਪਣੇ ਭੱਜਿਆ ਦਰਜਾ ਦੇ ਤੂੰ ਬੰਦੇ ਦੇ ਸੀ ਹਾਂਜੀ ਮੋਹਨ ਜੀ ਅੱਛਾ ਜੀ ਤਿੰਨ ਬੰਦੇ ਦੀ ਮੋਟੇ ਨਾਲ ਤੇ ਉਹਦੇ ਬਾਅਦ ਹੱਥੋ ਪਾਈ ਹੋਏ ਕਿ ਉਹ ਦਾਦੂ ਮਾਰ ਗਏ ਮੇਰੇ ਪਾਸ ਲੈ ਗਏ ਅੱਛਾ ਜੀ ਸੰਜਿਆ ਨੂੰ ਉਹ ਵਣ ਪਿੰਡੋਂ ਤੇ ਗੱਡੀ ਚੱਲ ਗਈ ਲੈਟ ਪੈ ਗਈ ਤੇ ਭੱਜ ਗਏ ਜੋ ਜਿਹੜੀ ਕੇਸ ਨੂੰ ਕੰਪਲੀਟ ਦਿੱਤੀ ਬਲਕਿ ਨਹੀਂ ਕੰਪਲੀਟ ਨਹੀਂ ਸ਼ਿਕਾਇਤਾਂ ਗੱਲ ਹੋਈ ਸੀ ਉਹ ਕਦੇ ਵੀ ਮੈਂ ਕਟਾਣੀ ਕਹਿਤਾ ਤੇ ਉੱਥੇ ਹੜੀ ਹੋ ਗਈ ਸੀ ਟਿਕਾ ਡੂਲਮਾਉਂ ਜੀ ਉੱਥੇ ਅੱਜ ਅਸੀਂ ਆਏ ਹੁੰਦੇ ਨੇ ਨੇ ਉਹ ਕਹੇ ਉਹ ਪੇ ਜਾ ਕੇ ਗਏ ਜੀ ਕੰਪਲੇਟ ਨਹੀਂ ਜਦੋਂ ਐਂ ਤੇ ਲੁੱਟ ਖੋ ਕਰਦੇ ਨੇ ਵੀ ਚਲੋ ਠੀਕ ਹੋ ਜਾਣਾ ਬੱਚੇ ਇੰਨੇ ਇੰਨਾ ਥੋੜਾ ਵੀ ਇੱਥੇ ਤੱਕ ਪਹੁੰਚ ਜਾਣ ਨਹੀਂ ਤੇ ਕਰਦੇ ਕਰਦੇ ਕੰਮ ਕੀ ਨਾਮ ਹੈ ਹਨ ਮੋਲ ਪ੍ਰੀਤ ਸੰਗੀ ਸੰਗੀ ਕੀ ਕੱਢ ਲਓ ਪ੍ਰੀਤ ਕਦੋਂ ਕਦੋਂ ਮੈਂ ਸਕੂਲੋਂ ਆ ਰਿਹਾ ਸੀਗਾ ਤਕਰੀਬਨ 3 ਵਜੇ ਦੀ ਗੱਲ ਆ ਫਿਰ ਜਦ ਮੈਂ ਆਂਦਾ ਸੀਗਾ ਉੱਥੇ ਇੱਕ ਮੋਟਰਸਾਈਕਲ ਮਤਲਬ ਇੱਕ ਬੰਦਾ ਮੋਟਰਸਾਈਕਲ ਲਈ ਖੜਾ ਸੀਗਾ ਜਦ ਮੈਂ ਲੰਘਣ ਲੱਗਿਆ ਚੱਲੋ ਉਹਨੇ ਮੇਰੇ 'ਚ ਮੋਟਰਸਾਈਕਲ ਮਾਰਿਆ ਮੋਟਰਸਾਈਕਲ ਜਦ ਮਾਰਿਆ ਉਹ ਜਾ ਕੇ ਕੰਢੇ 'ਚ ਵੱਜ ਗਿਆ ਮੋਟਰਸਾਈਕਲ ਵੀ ਡਿੱਗ ਗਿਆ ਮੇਰਾ ਕੜਾ ਖੋ ਗਿਆ ਇਹੋ ਨੇ ਮੇਰੇ ਚਾਂਦੀ ਦਾ ਕੜਾ ਪਾਇਆ ਸੀਗਾ ਮੋਟਰਸਾਈਕਲ ਵੀ ਖੋ ਰਹੀ ਸੀ ਪਰ ਮੁੱਤਰ ਲੱਗੇ ਨੇ ਮੋਟਰਸਾਈਕਲ ਜਿਹੜਾ ਪਲੱਗ ਹੁੰਦਾ ਵਾ ਉਹ ਪੱਟ ਰਿਆ ਸੀਗਾ ਫਿਰ ਬਾਅਦ ਵਿੱਚ ਉਹਨੇ ਮੈਨੂੰ ਥੱਲੇ ਸਿੱਟਿਆ ਪਹਿਲਾਂ ਤਾਂ ਇੱਕ ਜਣੇ ਸੀਗਾ ਬਸ ਦੋ ਜਣੇ ਹੋਰ ਆਏ ਉਹਨਾਂ ਨੇ ਬੈਟ ਮਾਰੀ ਬੀਸਕਲ ਵਾਲੇ ਬੈਟ ਹੁੰਦੇ ਜਿਹੜ ਤਰੀ ਆਉਂਦਾ ਸੀ ਗੱਡੇ ਤੋਂ ਜਦੋਂ ਉਹਨੂੰ ਦੇਖਿਆ ਹੀ ਉਹ ਚਲੇ ਗਿਆ ਤੇ ਨੇ ਉੱਥੇ ਉਹਨਾਂ ਦੇ ਮੂਟੇ ਕੇਸੇ ਸੀ ਕਿ ਤੁਹਾਨੂੰ ਦੇ ਮੂਟੇ ਕੇਸੇ ਸੀ ਇੱਕ ਤਾਂ ਮੂੰਹ ਨੰਗਾ ਕਰਾ ਲੇ ਕੱਢ ਦੇ ਕਿਸੇ ਨੂੰ ਮੈਂ ਮਤਲਬ ਜੇ ਮੇਰੇ ਮੂਰੇ ਜਵੇ ਤਾਂ ਪਛਾਣਨ ਨੂੰ ਬਈ ਮੇਰੇ ਇਲਾਕੇ ਦਾ ਨਹੀਂ ਇਹ ਕੋਈ ਪੁਲਿਸ ਨੂੰ ਕੰਪਲੇਟ ਦੱਸੀ ਹਾਂਜੀ ਹਾਂਜੀ ਪੁਲਿਸ ਨੂੰ ਬਿਆਨ ਦਿੱਤੇ ਆਈ ਐਸ ਐਚ ਓ ਉਹਨਾਂ ਨੇ ਕਾਰਵਾਈ ਵੀ ਕੀਤੀ ਕੁਝ ਕੁਝ ਨਹੀਂ ਕੀਤਾ ਹੀ ਤੁਸੀਂ ਕੋਈ ਜਿਹੜਾ ਜਾਣਦੇ ਹੋ ਕਿਥੇ ਲੱਗਦਾ ਆਲੇ ਦੁਆਲੇ ਪਿੰਡ ਦਾ ਜਾਂ ਨਹੀਂ ਮੈਂ ਤਾਂ ਕਦੇ ਦੇਖਿਆ ਨਹੀਂ ਜੀ ਤੁਹਾਡੇ ਕਿ ਆ ਵੀ ਹਾਂਜੀ ਹਾਂਜੀ ਪਛਾਣਦਾ ਕੀ ਨਾਮ ਅਜੀ ਤੁਹਾਡਾ ਮਨਜੋਤ ਇਸ ਪਿੰਡ ਦੇ ਰਹਿਣ ਵਾਲੇ ਜਿਹੜਾ ਪਿੰਡ ਦਾ ਹੈ ਹਾਂਜੀ ਇਹ ਛੱਟਣਾ ਆਪਾਂ ਫਰੀ ਕਦਮ ਆਪਰੀ ਤੁਹਾਡੇ ਨਾਲ ਹਾਂਜੀ ਮੈਂ ਤੁਹਾਨੂੰ ਛੱਟਣਾ ਕਹੀ ਸੀ ਹਾਂਜੀ ਇਹ ਸਾਜਰੇ ਦਾ ਕੰਮ ਸੀਗਾ ਮੈਂ ਤੁਹਾਨੂੰ ਛੱਟ ਕੇ ਆਈ ਸੀਗੀ ਉਹਨੂੰ ਕਰਾਇਆ ਕਰੂ ਦੇ ਆਈ ਸੀਗੀ ਸਾਰਾ ਕੁਝ ਦੇ ਕੇ ਕਰਾਇਆ ਦੇ ਦੇ ਉਹਨੂੰ ਮੈਂ ਉਹਨੂੰ ਬੱਤ ਚੜਾਇਆ ਸੀ ਉਸ ਤੋਂ ਬਾਅਦ ਜਦ ਬੱਤ ਚੜਾ ਕੇ ਉਹ ਨਾ ਘੜੀ ਚ ਗੱਡੀ ਆਉਂਦੀ ਸੀ ਮੈਨੂੰ ਕੀ ਪਤਾ ਉਹ ਪਿੱਛੇ ਗੱਡੀ ਵੀ ਆਉਂਦੀ ਆ ਮੇਰੇ ਮੈਂ ਹਲੇ ਬਾਸ ਚੋਤਰੀਏ ਸੀ ਹੀ ਉਹਨਾਂ ਨੇ ਗਾਂ ਗੱਡੀ ਕਢਾ ਲਈ ਸੀ ਗੱਡੀ ਕਢਾ ਕੇ ਉਹਨਾਂ ਨੇ ਗਾਂ ਤੋਂ ਜਾ ਕੇ ਗੱਡੀ ਚਾਰ ਜਾਣੇ ਸੀਗੇ ਜੀ ਉਹਨਾਂ ਨੇ ਘੇਰਾ ਕਾਲਿਆ ਨਾਲੇ ਉਹਨਾਂ ਨੇ ਮੇਰੇ ਤੇ ਦਾਅ ਰੱਖਿਆ ਨਾਲੇ ਉਹਨਾਂ ਨੇ ਮੈਨੂੰ ਕੁੱਟਿਆ ਸਿੱਧੀਆਂ ਗੱਲਾਂ ਕਹਿੀਆਂ ਬਹੁਤ ਜ਼ਿਆਦੇ ਨਾਲ ਮੇਰਾ 1000 ਰੁਪਇਆ ਖੋਇਆ ਉਹਨਾਂ ਨੇ ਕਹਿੰਦਾ ਜੇ ਤੂੰ ਨਹੀਂ ਦੂੰਗੀ ਕਹਿੰਦਾ ਉਹ ਹਾਲ ਕਰੂੰਗਾ ਜਿਹੜਾ ਤੂੰ ਯਾਦ ਰੱਖੇਂਗੀ ਉਹਨਾਂ ਦੇ ਮੂੰਹ ਤੇ ਸੀਗੇ ਪਰ ਸਾੜਤ ਨਹੀਂ ਆਏ ਸੀਗੇ ਕਿੰਨੇ ਜਾਣੇ ਸੀਗੇ ਚਾਰ ਜਾਣੇ ਸੀਗੇ ਜੀ ਕੀ ਕੰਪਲੇਂਟ ਕੀਤੀ ਨਹੀਂ ਜੀ ਇਹਨਾਂ ਨੂੰ ਨਾ ਕੀਤੀ ਨਹੀਂ ਅੱਛਾ ਜੀ ਨਹੀਂ ਜੀ ਠੀਕ ਹੁਣ ਆ ਬਸ ਗਰੇ ਦੇ ਜੀ ਸੰਗੇ ਹੀ ਮੈਂ ਅਗਲਾ ਸੀ ਜਦੋਂ ਚੱਪਾਈ ਜੀ ਨਹੀਂ ਜਦੋਂ ਗਏ ਆ ਹੀ ਉੱਥੇ ਮੇਰੇ ਨਾਲ ਮਾਸੀ ਦਾ ਮੁੰਡਾ ਹੀ ਗਿਆ ਮੇਰੇ ਨੈਟ ਜੁੜੇ ਜਾ ਰਹੇ ਸੀ ਤੇ ਰਾਹ ਦੇ ਵਿੱਚ ਮੁੰਡਾ ਸੀਗਾ ਇੱਕ ਹੈਪੀ ਤੇ ਉਹਨੇ ਜਨ ਮੁੰਡਾ ਉਹ ਜਾ ਕੇ ਚੱਕਿਆ ਤੇ ਮੌਕੇ ਤੇ ਮੈਂ ਵੀ ਪਹੁੰਚ ਗਿਆ ਮਾਲੋ ਵੀ ਸਾਡੇ ਪਿੰਡ ਦੇ ਨਾਲ ਬੰਦੇ ਰੋਕੇ ਦੇਖਿਆ ਜੀ ਉੱਥੇ ਗਏ ਤਾਂ ਨਿਰਮਲ ਦੇ ਮੁੰਡਾ ਮਿਲਿਆ ਖੜਾ ਜੀਗਾ ਉੱਥੇ ਮੈਨੂੰ ਕਹਦਾ ਇਹਨੂੰ ਪੁੱਛਿਆ ਮੈਂ ਕੀ ਹੋਇਆ ਕਹਿੰਦੇ ਯਾਰ ਪਤਾ ਨਹੀਂਗਾ ਤੇ கேமரா ਦੋ ਮੰੁੰਡੇ ਸਰਕਾਰਨ ਜਾ ਰਹੇ ਸੀ ਉਹਨਾਂ ਚੋਂ ਇੱਕ ਮੰਤਰੀ ਸੀਗਾ ਤੇ ਇੱਕ ਨਿਰਮਲ ਸਿੰਘ ਜੀ ਆ ਮੰਪੀਚਿੰਗ ਦੀ ਐਕਸੀਡੈਂਸੀ ਡੈਥ ਦੇ ਨਿਰਮਲ ਸਿੰਘ ਤੇ ਜਨਨ ਦੇ ਸੀ ਕਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਪੂਸ਼ ਮੋਰਮ ਦਰਵਾਕੇ ਬੋੜੀ ਹਨ ਦੇਹਵਾਲੇ ਗਾਸਤੇ ਸੀ ਮੈਂ ਤੇ ਉਹਦੇ ਵਿੱਚ ਜਿਹੜਾ ਵਹੀਕਲ ਹੈ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਨਾਲ ਐਕਸੀਡੈਂਟ ਹੋਇਆ ਪਹਿਲਾਂ ਵੀ ਟੀਮ ਬਾਦਰ ਤੋਂ ਬੱਤੀ ਹੈ ਇਹਨਾਂ ਤੋਂ ਕਿਹੜਾ ਬੋੜਾ ਜਿਸ ਤੋਂ ਐਕਸੀਡੈਂਟ ਹੋਇਆ ਜਿਹੜੀ ਨਸ ਕੋਈ ਨਹੀਂ ਹੋ ਰਿਹਾ ਬਸ ਦੇਖੋ ਇਸ ਮੇਰੇ ਟਨੋਰ ਦੇ ਦੌਰਾਨ ਉਹ ਖਾਸੀ ਕੋਈ ਵੀ ਵਾਰਦਾਤ ਮੇਰੇ ਧਿਆਨ ਚ ਜਾਂ ਥਾਣੇ ਸਾਡੇ ਰਿਪੋਰਟ ਨਹੀਂ ਹੋਈ ਹੈਗੀ ਜੇ ਕੋਈ ਵੀ ਇਦਾਂ ਦਾ ਇਨਸੀਡੈਂਟ ਹੈਗੇ ਤਾਂ ਸਾਨੂੰ ਆਪੇ ਰਿਪੋਰਟ ਕਰਨਾ ਅਸੀਂ ਵੈਰੀਫਾਈ ਕਰਾਂਗੇ ਕਿਉਂਕਿ ਸਤਿ ਸ੍ਰੀ ਅਕਾਲ ਜੇ ਥੋੜੀ ਜਿਹੀ ਰੁਕਾਵਟ ਜ਼ਿਆਦਾ ਹੁੰਦੀ ਹੈ ਦੇਖੋ ਜੀ ਸਟਾਰਟਿੰਗ ਤੋਂ ਹੀ ਸਾਡੀ ਪੈਟਰੋਲਿੰਗ ਤੇ ਪੋਸਟਾਂ ਬਾਹਰ ਰਹਿੰਦੀਆਂ ਨੇ ਜੇ ਫੇਰ ਵੀ ਕੋਈ ਹੁੰਦੀ ਹੈ ਸਾਨੂੰ ਰਿਪੋਰਟ ਕਰੋ ਅਸੀਂ ਵਿਦਿਨ ਨੋ ਟਾਈਮ ਉਹਨੂੰ ਟ੍ਰੇਸ ਕਰਾਂਗੇ